ਗੰਗਾ ਦਾ ਜਨਮ ਇੱਕ ਸਧਾਰਨ ਪਰਿਵਾਰ ਵਿੱਚ ਹੋਇਆ। ਘਰ ਵਿੱਚ ਸਾਰੇ ਭੈਣ ਭਰਾਵਾਂ ਤੋਂ ਛੋਟੀ ਹੋਣ ਕਾਰਨ ਗੰਗਾ ਨੂੰ ਬੇਹੱਦ ਪਿਆਰ ਮਿਲਿਆ। ਗੰਗਾ ਪੜ੍ਹਾਈ ਵਿੱਚ ਬਹੁਤ ਹੀ ਹੁਸ਼ਿਆਰ ਸੀ। ਇਸ ਲਈ ਉਸ ਦੇ ਮਾਂ-ਬਾਪ ਨੇ ਸੋਚਿਆ ਕਿ ਅਸੀਂ ਆਪਣੀ ਬੱਚੀ ਨੂੰ ਪੜ੍ਹਾ ਲਿਖਾ ਕੇ ਚੰਗੀ ਨੌਕਰੀ ਤੇ ਲਵਾਵਾਂਗੇ। ਗੰਗਾ ਦਾ ਸੁਭਾਅ ਬਹੁਤ ਵਧੀਆ ਸੀ। ਉਹ ਬੜੀ ਸਹਿਣਸ਼ੀਲ ਸੀ, ਸਾਊ ਤੇ ਸਿਆਣੀ ਕੁੜੀ ਸੀ। ਬਚਪਨ ਦੀ ਦਹਿਲੀਜ਼ ਨੂੰ ਟੱਪ ਕੇ ਗੰਗਾ ਨੇ ਜਵਾਨੀ ਵਿੱਚ ਪੈਰ ਰੱਖਿਆ। ਕਿਉਂਕਿ ਗੰਗਾ ਬਹੁਤ ਖੂਬਸੂਰਤ ਸੀ, ਹਰ ਕਿਸੇ ਦੀ ਨਜ਼ਰ ਗੰਗਾ ਤੇ ਟਿਕ ਜਾਂਦੀ ਸੀ, ਪਰ ਗੰਗਾ ਨੇ ਕਦੇ ਅੱਖ ਚੁੱਕ ਕੇ ਕਿਸੇ ਵੱਲ ਨਹੀਂ ਤੱਕਿਆ ਸੀ। ਉਸਨੇ ਗਰੀਬੀ ਦੇਖੀ ਸੀ ਤੇ ਉਹ ਪੜ੍ਹ ਲਿਖ ਕੇ ਕੁਝ ਬਣਨਾ ਚਾਹੁੰਦੀ ਸੀ। ਗੰਗਾ ਨੇ ਖੂਬ ਮਿਹਨਤ ਕੀਤੀ ਤੇ ਇੱਕ ਦਿਨ ਗੰਗਾ ਦੀ ਮਿਹਨਤ ਅਤੇ ਮਾਂ-ਬਾਪ ਦੀਆਂ ਦੁਆਵਾਂ ਰੰਗ ਲਿਆਈਆਂ ਅਤੇ ਗੰਗਾ ਨੂੰ ਸਰਕਾਰੀ ਨੌਕਰੀ ਮਿਲ ਗਈ। ਪਰਿਵਾਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਹੁਣ ਉਹ ਬਹੁਤ ਖੁਸ਼ ਸਨ। ਗੰਗਾ ਨੂੰ ਬਹੁਤ ਸਾਰੇ ਰਿਸ਼ਤੇ ਆਉਣ ਲੱਗੇ। ਆਖਰ ਗੰਗਾ ਦੇ ਮਾਤਾ-ਪਿਤਾ ਨੇ ਉਸ ਦਾ ਰਿਸ਼ਤਾ ਮਨੋਜ ਨਾਲ ਤੈਅ ਕਰ ਦਿੱਤਾ। ਮਨੋਜ ਵੀ ਸਰਕਾਰੀ ਨੌਕਰੀ ਕਰਦਾ ਸੀ ਤੇ ਘਰੋਂ ਬਹੁਤ ਅਮੀਰ ਸੀ। ਹੁਣ ਬੜੇ ਚਾਵਾਂ ਨਾਲ ਉਹਨਾਂ ਦਾ ਵਿਆਹ ਕੀਤਾ ਗਿਆ। ਗੰਗਾ ਦੇ ਮਿੱਠੇ ਤੇ ਪਿਆਰੇ ਸੁਭਾਅ ਨੇ ਸਹੁਰਿਆਂ ਦਾ ਮਨ ਮੋਹ ਲਿਆ। ਉਹ ਕੁਝ ਹੀ ਦਿਨਾਂ ਵਿੱਚ ਸਹੁਰਿਆਂ ਦੀ ਲਾਡਲੀ ਨੂੰਹ ਬਣ ਗਈ। ਸਾਰੇ ਬਹੁਤ ਖੁਸ਼ ਸਨ। ਮਨੋਜ ਵੀ ਗੰਗਾ ਨੂੰ ਬਹੁਤ ਪਿਆਰ ਕਰਦਾ ਸੀ। ਉਹਨਾਂ ਦੇ ਪਰਿਵਾਰ ਦਾ ਪਿਆਰ ਦੇਖ ਕੇ ਲੋਕ ਗੱਲਾਂ ਕਰਦੇ ਸਨ ਕਿ ਇੱਦਾਂ ਦੀ ਨੂੰਹ ਹੋਵੇ ਤਾਂ ਪਰਿਵਾਰ ਕਦੇ ਨਾ ਟੁੱਟਣਾ। ਵਿਆਹ ਨੂੰ ਦੋ ਸਾਲ ਹੋ ਗਏ ਤੇ ਹੁਣ ਪ੍ਰਮਾਤਮਾ ਨੇ ਉਹਨਾਂ ਨੂੰ ਪੁੱਤਰ ਦੀ ਦਾਤ ਬਖਸ਼ੀ। ਉਹਨਾਂ ਦੇ ਘਰ ਖੁਸ਼ਹਾਲੀ ਹੀ ਖੁਸ਼ਹਾਲੀ ਸੀ। ਹੁਣ ਗੰਗਾ ਆਪਣੇ ਪੁੱਤਰ ਗੁਰਦਿੱਤ ਨਾਲ ਸਾਰਾ ਦਿਨ ਵਿਅਸਤ ਰਹਿੰਦੀ। ਗੰਗਾ ਆਪਣੇ ਪੁੱਤਰ ਦੇ ਜਨਮ ਤੋਂ ਬਾਅਦ ਕੁਝ ਢਿੱਲੀ ਜਿਹੀ ਰਹਿਣ ਲੱਗ ਪਈ। ਗੰਗਾ ਦਾ ਪੁੱਤਰ ਹੁਣ ਤਿੰਨ ਸਾਲ ਦਾ ਹੋ ਚੁੱਕਿਆ ਸੀ। ਮਨੋਜ ਨੂੰ ਵੀ ਇੰਜ ਲੱਗਦਾ ਕਿ ਗੰਗਾ ਹੁਣ ਆਪਣੇ ਪੁੱਤਰ ਦੇ ਮੋਹ ਵਿੱਚ ਉਸਨੂੰ ਸਮਾਂ ਨਹੀਂ ਦਿੰਦੀ। ਪਰ ਗੰਗਾ ਵਿਚਾਰੀ ਤਾਂ ਸਾਰਾ ਦਿਨ ਕਦੇ ਨੌਕਰੀ, ਕਦੇ ਘਰ ਦਾ ਕੰਮ ਅਤੇ ਬੱਚੇ ਦੀ ਦੇਖਭਾਲ ਵਿੱਚ ਰੁਲ ਜਿਹੀ ਗਈ। ਗੰਗਾ ਨੇ ਮਨੋਜ ਨੂੰ ਕਈ ਵਾਰ ਕਿਹਾ ਕਿ ਮੇਰੀ ਸਿਹਤ ਠੀਕ ਨਹੀਂ ਰਹਿੰਦੀ, ਮੈਂ ਡਾਕਟਰ ਨੂੰ ਦਿਖਾਉਣਾ ਹੈ, ਪਰ ਮਨੋਜ ਹਰ ਵਾਰ ਅਣਸੁਣਿਆ ਕਰ ਦਿੰਦਾ, ਜਿਵੇਂ ਉਹਨਾਂ ਦਾ ਪਿਆਰ ਕਿਸੇ ਨੂੰ ਨਜ਼ਰ ਹੀ ਲੱਗ ਗਈ ਹੋਵੇ। ਮਨੋਜ ਬਹੁਤ ਬਦਲ ਗਿਆ ਸੀ। ਉਸ ਦਾ ਧਿਆਨ ਹੁਣ ਗੰਗਾ ਵਿੱਚ ਨਹੀਂ ਸੀ।
ਗੰਗਾ ਨੇ ਇਹ ਗੱਲ ਆਪਣੀ ਸੱਸ ਨਾਲ ਸਾਂਝੀ ਕੀਤੀ ਤਾਂ ਉਹਨਾਂ ਨੇ ਇਹ ਕਹਿ ਕੇ ਟਾਲ ਦਿੱਤਾ ਕਿ ਉਹ ਕੰਮਕਾਰ ਦੇ ਚੱਕਰ ਵਿੱਚ ਰਹਿੰਦਾ ਹੈ, ਹੋਰ ਕੋਈ ਗੱਲ ਨਹੀਂ। ਇੱਕ ਦਿਨ ਗੰਗਾ ਨੂੰ ਕਿਸੇ ਔਰਤ ਨੇ ਕਿਹਾ ਕਿ ਮਨੋਜ ਦੀ ਗੱਡੀ 'ਚ ਉਸਨੇ ਕਿਸੇ ਕੁੜੀ ਨੂੰ ਬੈਠੇ ਦੇਖਿਆ। ਗੰਗਾ ਨੇ ਕਿਹਾ ਕਿ ਹੋ ਸਕਦਾ ਹੈ ਉਹਨਾਂ ਦੇ ਆਫਿਸ ਦੀ ਕੋਈ ਸਾਥੀ ਕਰਮਚਾਰੀ ਹੋਵੇ। ਗੰਗਾ ਬਹੁਤ ਸਿਆਣੀ ਕੁੜੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਉਹਨਾਂ ਦੇ ਰਿਸ਼ਤੇ 'ਚ ਦੂਰੀ ਪੈ ਰਹੀ ਹੈ। ਮਨੋਜ ਉਸਨੇ ਮਨੋਜ ਨੂੰ ਕਿਹਾ ਕਿ ਆਪਾਂ ਘਰ ਦੇ ਕੰਮ ਲਈ ਨੌਕਰਾਣੀ ਰੱਖ ਲਈਏ, ਮੇਰਾ ਥੋੜ੍ਹਾ ਸਮਾਂ ਬਚ ਜਾਇਆ ਕਰੂ ਤੇ ਕਿਉਂ ਨਾ ਆਪਾਂ ਛੁੱਟੀ ਲੈ ਕੇ ਕੁਝ ਦਿਨ ਬਾਹਰ ਘੁੰਮ ਚੱਲੀਏ। ਮੈਨੂੰ ਲੱਗਦਾ ਹੈ ਕਿ ਤੁਸੀਂ ਅੱਜ ਕੱਲ੍ਹ ਖੁਸ਼ ਨਹੀਂ ਰਹਿੰਦੇ। ਮਨੋਜ ਨੇ ਉਸ ਨੂੰ ਖਿਝ ਕੇ ਕਿਹਾ, ਤੂੰ ਫਾਲਤੂ ਗੱਲਾਂ ਕਰਦੀ ਹੈ, ਮੇਰੇ ਕੋਲ ਟਾਈਮ ਨਹੀਂ ਹੈ। ਹੁਣ ਮਨੋਜ ਨਿੱਕੀ ਨਿੱਕੀ ਗੱਲ ਤੇ ਗੰਗਾ ਨੂੰ ਗੁੱਸੇ ਹੁੰਦਾ। ਹੁਣ ਤਾਂ ਮਨੋਜ ਗੰਗਾ ਤੇ ਵੀ ਸ਼ੱਕ ਕਰਨ ਲੱਗਾ ਸੀ। ਗੰਗਾ ਗੰਗਾ ਜਲ ਵਾਂਗ ਪਵਿੱਤਰ ਸੀ। ਉਹ ਮਨੋਜ ਦੇ ਐਸੇ ਵਰਤਾਰੇ ਕਰਕੇ ਸਾਰੀ ਸਾਰੀ ਰਾਤ ਰੋਂਦੀ ਰਹਿੰਦੀ। ਮਨੋਜ ਨੇ ਗੰਗਾ ਦਾ ਨਾਮ ਕਦੇ ਕਿਸੇ ਨਾਲ ਤੇ ਕਦੇ ਕਿਸੇ ਨਾਲ ਜੋੜਨਾ ਸ਼ੁਰੂ ਕਰ ਦਿੱਤਾ। ਗੰਗਾ ਸਭ ਕੁਝ ਬਰਦਾਸ਼ਤ ਕਰਦੀ ਰਹੀ। ਉਸਨੇ ਨਾ ਮਾਪਿਆਂ ਨੂੰ ਇਹਨਾਂ ਗੱਲਾਂ ਬਾਰੇ ਦੱਸਿਆ ਤੇ ਨਾ ਹੀ ਸਹੁਰਿਆਂ ਨੂੰ, ਕਿਉਂਕਿ ਉਹ ਕਿਸੇ ਦੀ ਨਜ਼ਰ 'ਚ ਮਨੋਜ ਨੂੰ ਗਿਰਾਉਣਾ ਨਹੀਂ ਸੀ ਚਾਹੁੰਦੀ। ਹੁਣ ਉਹਨਾਂ ਵਿੱਚ ਝਗੜੇ ਵਧਣ ਲੱਗੇ। ਮਨੋਜ ਆਪਣਾ ਫੋਨ ਹਮੇਸ਼ਾ ਗੰਗਾ ਤੋਂ ਲੁਕੋ ਕੇ ਰੱਖਦਾ। ਗੰਗਾ ਜਦੋਂ ਵੀ ਉਸਦਾ ਫੋਨ ਮੰਗਦੀ ਤਾਂ ਉਹ ਝਗੜਾ ਸ਼ੁਰੂ ਕਰ ਦਿੰਦਾ। ਲੇਕਿਨ ਗੰਗਾ ਇੰਨੀ ਸੰਸਕਾਰੀ ਤੇ ਸਮਝਦਾਰ ਕੁੜੀ ਸੀ, ਉਸਨੇ ਕਿਸੇ ਨੂੰ ਭਿਣਕ ਤੱਕ ਨਾ ਲੱਗਣ ਦਿੱਤੀ ਕਿ ਉਹਨਾਂ ਦਾ ਰਿਸ਼ਤਾ ਇੰਨਾ ਖਰਾਬ ਹੋ ਚੁੱਕਾ ਹੈ। ਉਹ ਸਵੇਰੇ ਸ਼ਾਮ ਪਾਠ ਕਰਦੀ ਤੇ ਅਰਦਾਸ ਕਰਦੀ ਕਿ ਹੇ ਵਾਹਿਗੁਰੂ ਜੀ, ਸਭ ਕੁਝ ਠੀਕ ਹੋ ਜਾਵੇ। ਇੱਕ ਦਿਨ ਗੰਗਾ ਨੇ ਮਨੋਜ ਨੂੰ ਕਿਹਾ ਕਿ ਮਨੋਜ, ਕੀ ਗੱਲ ਹੈ? ਮੇਰੀ ਕੀ ਗਲਤੀ ਹੈ? ਕਿੱਥੇ ਮੇਰੇ ਪਿਆਰ 'ਚ ਕਮੀ ਹੈ? ਕਿਉਂ ਤੁਸੀਂ ਮੇਰੇ ਨਾਲ ਓਪਰਿਆਂ ਜਿਹਾ ਵਰਤਾਓ ਕਰਦੇ ਹੋ? ਪਰ ਮਨੋਜ ਤਾਂ ਗੰਗਾ ਨੂੰ ਦੇਖਣਾ ਵੀ ਪਸੰਦ ਨਹੀਂ ਸੀ ਕਰਦਾ। ਇੱਕ ਦਿਨ ਗੰਗਾ ਦੀ ਸਹੇਲੀ ਨੇ ਉਸ ਨੂੰ ਕਿਹਾ, ਗੰਗਾ, ਕੀ ਗੱਲ ਹੈ? ਤੂੰ ਬਹੁਤ ਕਮਜ਼ੋਰ ਲੱਗਦੀ ਹੈ ਤੇ ਹਰ ਵੇਲੇ ਤੇਰੇ ਚਿਹਰੇ ਤੇ ਉਦਾਸੀ ਰਹਿੰਦੀ ਹੈ। ਮੈਨੂੰ ਦੱਸ, ਕੀ ਗੱਲ ਹੈ? ਗੰਗਾ ਨੇ ਕਿਹਾ, ਨਹੀਂ, ਕੋਈ ਗੱਲ ਨਹੀਂ, ਤੈਨੂੰ ਵੈਸੇ ਹੀ ਲੱਗ ਰਿਹਾ ਹੈ। ਉਸ ਦੀ ਸਹੇਲੀ ਸੀਰਤ ਨੇ ਕਿਹਾ, ਨਹੀਂ, ਤੂੰ ਕੁਝ ਛੁਪਾ ਰਹੀ ਹੈ ਮੇਰੇ ਤੋਂ। ਮੈਨੂੰ ਦੱਸ, ਕੀ ਗੱਲ ਹੈ? ਗੰਗਾ ਫੁੱਟ-ਫੁੱਟ ਕੇ ਰੋਣ ਲੱਗੀ ਤੇ ਉਸਨੇ ਆਪਣੇ ਤੇ ਮਨੋਜ ਦੇ ਰਿਸ਼ਤੇ ਵਿੱਚ ਆਈ ਦੂਰੀ ਬਾਰੇ ਦੱਸਿਆ ਤੇ ਉਹ ਇਹ ਵੀ ਦੱਸਿਆ ਕਿ ਮਨੋਜ ਮੇਰੇ ਤੇ ਸ਼ੱਕ ਕਰਦਾ ਹੈ। ਸੀਰਤ ਨੂੰ ਬੜਾ ਦੁੱਖ ਹੋਇਆ ਤੇ ਸੀਰਤ ਬਹੁਤ ਗੁੱਸੇ ਹੋਈ। ਉਸਨੇ ਗੰਗਾ ਨੂੰ ਕਿਹਾ, ਗੰਗਾ, ਤੂੰ ਇਹ ਸਭ ਕੁਝ ਕਿਉਂ ਬਰਦਾਸ਼ਤ ਕਰ ਰਹੀ ਹੈ?
ਤੂੰ ਅੱਜ ਦੇ ਜ਼ਮਾਨੇ ਦੀ ਪੜ੍ਹੀ ਲਿਖੀ ਨੌਕਰੀ ਕਰਦੀ ਲੜਕੀ ਐ, ਤੂੰ ਕਿਉਂ ਨਹੀਂ ਬਗਾਵਤ ਕਰਦੀ? ਤੂੰ ਆਪਣੇ ਪਰਿਵਾਰ ਨੂੰ ਸਾਰੀ ਗੱਲ ਦੱਸ, ਨਹੀਂ ਤਾਂ ਮੈਂ ਮਨੋਜ ਨੂੰ ਪੁੱਛਦੀ ਹਾਂ ਕਿ ਉਹ ਕੌਣ ਹੁੰਦਾ ਮੇਰੀ ਭੋਲੀ ਭਾਲੀ ਸਹੇਲੀ ਤੇ ਸ਼ੱਕ ਕਰਨ ਵਾਲਾ। ਗੰਗਾ ਕਹਿੰਦੀ ਹੈ ਕਿ ਨਹੀਂ ਨਹੀਂ ਸੀਰਤ, ਤੂੰ ਇੰਜ ਨਾ ਕਰੀਂ। ਮਨੋਜ ਨੇ ਆਪਣੇ ਆਪ ਠੀਕ ਹੋ ਜਾਣਾ, ਮੈਨੂੰ ਰੱਬ ਤੇ ਪੂਰਾ ਭਰੋਸਾ ਹੈ। ਸੀਰਤ ਨੇ ਕਿਹਾ, ਰੱਬ ਤੇ ਭਰੋਸਾ ਰੱਖੋ, ਪਰ ਖੁਦ ਵੀ ਕੁਝ ਕਰੋ। ਤੈਨੂੰ ਮਨੋਜ ਦਾ ਫੋਨ ਚੈੱਕ ਕਰਨਾ ਚਾਹੀਦਾ ਹੈ, ਤੇਰਾ ਹੱਕ ਬਣਦਾ ਹੈ, ਤੂੰ ਉਸਦੀ ਪਤਨੀ ਹੈ। ਗੰਗਾ ਕਹਿੰਦੀ ਕਿ ਮੈਨੂੰ ਪਤਾ ਹੈ ਮਨੋਜ ਨੇ ਆਪਣੇ ਆਪ ਠੀਕ ਹੋ ਜਾਣਾ ਹੈ। ਅੱਜ ਦਫ਼ਤਰ ਤੋਂ ਘਰ ਜਾਂਦੇ ਹੋਏ ਗੰਗਾ ਕਦੇ ਸੀਰਤ ਦੀਆਂ ਕਹੀਆਂ ਹੋਈਆਂ ਗੱਲਾਂ ਬਾਰੇ ਸੋਚੇ ਤੇ ਕਦੇ ਉਸ ਔਰਤ ਬਾਰੇ ਜਿਸ ਨੇ ਗੰਗਾ ਦਾ ਨਾਮ ਨਾਲ ਉਸ ਕੁੜੀ ਬਾਰੇ ਗੱਲਬਾਤ ਕੀਤੀ ਸੀ। ਗੰਗਾ ਸੋਚਣ ਲੱਗੀ ਕਿ ਕਿਧਰੇ ਮਨੋਜ ਦਾ ਕਿਸੇ ਹੋਰ ਨਾਲ, ਨਹੀਂ ਨਹੀਂ, ਇੰਜ ਕਿਵੇਂ ਹੋ ਸਕਦਾ ਹੈ? ਮੈਂ ਮਨੋਜ ਨੂੰ ਹੱਦ ਤੋਂ ਵੱਧ ਪਿਆਰ ਕਰਦੀ ਹਾਂ ਤੇ ਸਾਡਾ ਪੁੱਤਰ ਗੁਰਦਿੱਤ ਵੀ, ਤੇ ਉਹ ਵੀ ਆਪਣੇ ਪਾਪਾ ਨੂੰ ਬਹੁਤ ਪਿਆਰ ਕਰਦਾ ਹੈ। ਨਹੀਂ, ਮੇਰਾ ਮਨੋਜ ਸਿਰਫ ਮੇਰਾ ਹੀ ਹੈ। ਇਹ ਸੋਚਾਂ ਸੋਚਦੀ ਉਹ ਆਪਣੇ ਘਰ ਪਹੁੰਚ ਗਈ। ਦੂਸਰੇ ਦਿਨ ਦੀ ਸਵੇਰ ਮਨੋਜ ਜੋ ਕਰ ਰਿਹਾ ਸੀ ਤੇ ਅਚਾਨਕ ਗੰਗਾ ਦੀ ਨਜ਼ਰ ਉਸ ਦੇ ਫੋਨ ਤੇ ਪਈ। ਉਹ ਹੱਸ ਪਈ ਤੇ ਬੋਲੀ, ਅੱਜ ਜਨਾਬ ਆਪਣਾ ਫੋਨ ਛੁਪਾਉਣਾ ਭੁੱਲ ਗਏ। ਪਰ ਉਸਨੂੰ ਕੀ ਪਤਾ ਸੀ ਕਿ ਅੱਜ ਪਰਮਾਤਮਾ ਨੇ ਉਸਨੂੰ ਮੌਕਾ ਦਿੱਤਾ ਹੈ ਮਨੋਜ ਦੀ ਅਸਲੀਅਤ ਜਾਣਨ ਦਾ। ਗੰਗਾ ਨੇ ਮਨੋਜ ਦਾ ਫੋਨ ਚੁੱਕਿਆ। ਉਸਨੇ ਦੇਖਿਆ ਕਿ WhatsApp ਤੇ ਬਹੁਤ ਮੈਸੇਜ ਆਏ ਹੋਏ ਨੇ। ਉਸਨੇ ਜਿਵੇਂ ਹੀ WhatsApp ਦੇਖਿਆ ਤੇ ਸਿੰਮੀ ਜੀ ਕਿ ਮਨੋਜ ਦੇ ਆਫਿਸ ਵਿੱਚ ਉਸਦੀ ਜੂਨੀਅਰ ਸੀ, ਦੇ ਬਹੁਤ ਸਾਰੇ ਮੈਸੇਜ ਆਏ ਸੀ, ਜਿਨ੍ਹਾਂ ਨੂੰ ਪੜ੍ਹ ਕੇ ਗੰਗਾ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮਨੋਜ ਸਿੰਮੀ ਨਾਲ ਹਰ ਹੱਦ ਪਾਰ ਕਰ ਚੁੱਕਾ ਸੀ। ਵਿਚਾਰੀ ਗੰਗਾ ਵਿਚਾਰੀ ਹੁਣ ਧਾਹਾਂ ਮਾਰ ਕੇ ਰੋ ਰਹੀ ਸੀ। ਜਿਸ ਪਤੀ ਤੇ ਉਸਨੇ ਇੰਨਾ ਵਿਸ਼ਵਾਸ ਕੀਤਾ, ਇੰਨਾ ਪਿਆਰ ਕੀਤਾ, ਉਸਨੇ ਇਹ ਨਤੀਜਾ ਦਿੱਤਾ। ਗੰਗਾ ਨੇ ਹਿੰਮਤ ਕਰਕੇ ਉਹਨਾਂ ਦੇ ਮੈਸੇਜ ਦੀਆਂ ਕੁਝ ਫੋਟੋਆਂ ਆਪਣੇ ਫੋਨ 'ਚ ਖਿੱਚ ਲਈਆਂ, ਪਰ ਗੰਗਾ ਦੀ ਹਾਲਤ ਹੁਣ ਬਿਨ ਪਾਣੀ ਤੋਂ ਮਛਲੀ ਵਾਂਗ ਹੋ ਗਈ ਸੀ। ਉਹ ਤੜਫ ਰਹੀ ਸੀ, ਲੇਕਿਨ ਰੌਲਾ ਪਾ ਕੇ ਉਹ ਲੋਕਾਂ ਨੂੰ ਤਮਾਸ਼ਾ ਨਹੀਂ ਦਿਖਾਉਣਾ ਚਾਹੁੰਦੀ ਸੀ। ਇੰਨੇ ਨੂੰ ਮਨੋਜ ਨੂੰ ਜਾਗ ਆ ਗਈ ਤੇ ਉਹ ਆਪਣਾ ਫੋਨ ਲੱਭਣ ਲੱਗ ਪਿਆ ਤੇ ਉੱਚੀ ਉੱਚੀ ਗੰਗਾ ਨੂੰ ਬੋਲਣ ਲੱਗਾ। ਗੰਗਾ ਨੇ ਫੋਨ ਉਸ ਅੱਗੇ ਸੁੱਟਿਆ ਤੇ ਮਨੋਜ ਦਾ ਗਲਾ ਘੁੱਟ ਕੇ ਰੋਣ ਲੱਗੀ। ਉਹ ਮੂੰਹ ਤੋਂ ਕੋਈ ਸ਼ਬਦ ਨਾ ਬੋਲੀ ਤੇ ਉਹ ਬੇਹੋਸ਼ ਹੋ ਗਈ। ਉਸ ਦੀ ਸੱਸ ਆਪਣੇ ਕਮਰੇ ਚੋਂ ਭੱਜੀ ਆਈ ਤੇ ਉਸਨੇ ਪਾਣੀ ਦੇ ਛਿੱਟੇ ਮਾਰ ਕੇ ਗੰਗਾ ਨੂੰ ਹੋਸ਼ 'ਚ ਲਿਆਂਦਾ ਤੇ ਪੁੱਛਿਆ, ਕੀ ਗੱਲ ਹੈ? ਪਰ ਗੰਗਾ ਆਪਣੇ ਰੋਂਦੇ ਪੁੱਤ ਨੂੰ ਆਪਣੇ ਸੀਨੇ ਨਾਲ ਲਗਾ ਕੇ ਉੱਚੀ ਉੱਚੀ ਰੋਣ ਲੱਗੀ ਹੋਈ ਸੀ। ਉਸਨੇ ਆਪਣੀ ਸੱਸ ਨੂੰ ਕੁਝ ਨਹੀਂ ਦੱਸਿਆ। ਥੋੜ੍ਹੀ ਦੇਰ ਬਾਅਦ ਉਹ ਡਿਊਟੀ ਵਿੱਚ ਡਿਊਟੀ ਤੇ ਚਲੀ ਗਈ।
ਪੂਰੇ ਰਸਤੇ 'ਚ ਰੋਂਦੀ ਹੋਈ ਬੱਸ 'ਚ ਬੈਠੀਆਂ ਕਈ ਸਵਾਰੀਆਂ ਉਸ ਵੱਲ ਵੇਖ ਰਹੀਆਂ ਸੀ, ਪਰ ਗੰਗਾ ਦੇ ਹੰਝੂ ਥੰਮਣ ਦਾ ਨਾਮ ਨਹੀਂ ਲੈ ਰਹੇ ਸੀ। ਗੰਗਾ ਆਪਣੇ ਦਫ਼ਤਰ ਪਹੁੰਚ ਗਈ ਤੇ ਆਪਣੇ ਕਮਰੇ 'ਚ ਬੈਠ ਕੇ ਉਹਨਾਂ ਗੱਲਾਂ ਬਾਰੇ ਸੋਚਦੀ ਰਹੀ ਕਿ ਮੇਰੇ 'ਚ ਕੀ ਕਮੀ ਰਹਿ ਗਈ, ਕਿਉਂ ਮਨੋਜ ਸਿੰਮੀ ਦੇ ਇੰਨਾ ਕਰੀਬ ਹੋ ਗਿਆ। ਮਨੋਜ ਇਸ ਲਈ ਹੀ ਮੇਰੇ ਤੋਂ ਨਫ਼ਰਤ ਕਰਨ ਲੱਗਾ ਸੀ। ਸਾਰੇ ਪਤਨੀ ਵਾਲੇ ਹੱਕ ਤਾਂ ਸਿੰਮੀ ਨੇ ਲੈ ਲਏ। ਸਿੰਮੀ ਨੇ ਲਿਖਿਆ ਸੀ ਕਿ ਗਰਭਪਾਤ ਤੋਂ ਬਾਅਦ ਮਨੋਜ ਇਸ ਹੱਦ ਤੱਕ ਗਿਰ ਗਿਆ ਹੈ। ਉਹ ਸੋਚਾਂ ਸੋਚੀ ਜਾਂਦੀ ਸੀ, ਰੋਂਦੀ ਹੋਈ ਜਾਂਦੀ ਸੀ। ਦਫ਼ਤਰ ਵਿੱਚ ਵੀ ਅੱਜ ਸਭ ਦੇਖ ਰਹੇ ਸੀ ਕਿ ਗੰਗਾ ਆਪਣੇ ਕਮਰੇ 'ਚੋਂ ਬਾਹਰ ਨਹੀਂ ਨਿਕਲੀ। ਅੱਜ ਸੀਰਤ ਵੀ ਛੁੱਟੀ ਤੇ ਸੀ। ਗੰਗਾ ਨੇ ਫੈਸਲਾ ਕੀਤਾ ਕਿ ਉਹ ਆਪਣੀ ਜਾਨ ਦੇ ਦੇਵੇਗੀ। ਉਸ ਨੂੰ ਜੀ ਕੇ ਕੀ ਕਰਨਾ ਹੁਣ? ਉਸ ਦਾ ਪਤੀ ਉਸ ਦਾ ਪਿਆਰ ਉਸ ਤੋਂ ਖੁੱਸ ਗਿਆ ਹੈ। ਉਸਨੇ ਇੱਕ ਚਿੱਠੀ ਲਿਖੀ, ਜਿਸ ਵਿੱਚ ਉਸਨੇ ਮੈਸੇਜ ਆਪਣੇ ਦਿੱਤੇ ਹੋਏ ਧੋਖੇ ਬਾਰੇ ਲਿਖਿਆ ਤੇ ਆਪਣੇ ਬੇਟੇ ਗੁਰਦੱਤ ਨੂੰ ਆਪਣੀ ਜਮ੍ਹਾਂ ਪੂੰਜੀ ਦਾ ਵਾਰਸ ਬਣਾਇਆ। ਗੰਗਾ ਅੱਜ ਘਰੋਂ ਤੁਰਨ ਲੱਗੀ ਡਰੰਮ 'ਚੋਂ ਗੋਲੀਆਂ ਕੱਢ ਲਿਆਈ ਤੇ ਉਹ ਹੁਣ ਜੀਣਾ ਨਹੀਂ ਚਾਹੁੰਦੀ ਸੀ। ਉਸਨੇ ਚਿੱਠੀ ਲਿਖ ਕੇ ਬੈਗ ਵਿੱਚ ਪਾਈ ਤੇ ਗੋਲੀਆਂ ਹੱਥ ਵਿੱਚ ਰੱਖ ਲਈਆਂ ਤੇ ਪਾਣੀ ਦੀ ਬੋਤਲ ਖੋਲ੍ਹਣ ਲੱਗੀ ਕਿ ਇੰਨੇ ਨੂੰ ਉਸਦਾ ਫੋਨ ਵੱਜ ਗਿਆ। ਫੋਨ ਉਸਦੀ ਸੱਸ ਦਾ ਸੀ ਤੇ ਜਦੋਂ ਉਸਨੇ ਫੋਨ ਓਕੇ ਕੀਤਾ ਤਾਂ ਉਸਦਾ ਬੇਟਾ ਤੋਤਲੀ ਆਵਾਜ਼ 'ਚ ਬੋਲਿਆ, "ਮੰਮੀ ਜੀ, ਤੁਸੀਂ ਅੱਜ ਜਲਦੀ ਆ ਜਾਓਗੇ? ਮੰਮੀ, ਮੈਂ ਤੁਹਾਡੇ ਨਾਲ ਬਹੁਤ ਖੇਲਣਾ ਹੈ। ਮੰਮੀ, ਤੁਸੀਂ ਜਲਦੀ ਆ ਜਾਓ ਬਸ।" ਇਹ ਸੁਣ ਕੇ ਗੰਗਾ ਦਾ ਦਿਲ ਤੜਫ ਉੱਠਿਆ। ਉਸ ਨੂੰ ਮਹਿਸੂਸ ਹੋਇਆ ਕਿ ਮਨੋਜ ਦੀ ਖਾਤਰ ਮੈਂ ਆਪਣੇ ਜਿਗਰ ਦੇ ਟੁਕੜੇ ਨੂੰ ਬਿਲਕਦੇ ਛੱਡ ਕੇ ਕਿਵੇਂ ਮੌਤ ਨੂੰ ਗਲੇ ਲਗਾ ਸਕਦੀ ਹਾਂ। ਹੁਣ ਉਸਦੇ ਅੱਥਰੂਆਂ ਨੇ ਗੁੱਸੇ ਦਾ ਰੂਪ ਲਈ ਲੈ ਲਿਆ ਤੇ ਉਸਦਾ ਮਨ ਕੀਤਾ ਕਿ ਮੈਂ ਸਿੰਮੀ ਤੇ ਮਨੋਜ ਨੂੰ ਐਸੀ ਸਜ਼ਾ ਦੇਵਾਂ ਕਿ ਮੁੜ ਕੇ ਕੋਈ ਭੋਲੀ ਭਾਲੀ ਔਰਤ ਦੇ ਪਿਆਰ ਅਤੇ ਜਜ਼ਬਾਤਾਂ ਨਾਲ ਖਿਲਵਾੜ ਨਾ ਕਰ ਸਕੇ। ਉਸਨੇ ਮਨੋਜ ਨੂੰ ਫੋਨ ਕੀਤਾ ਤੇ ਕਿਹਾ, "ਤੂੰ ਅੱਜ ਤੋਂ ਮੇਰੇ ਲਈ ਮਰ ਚੁੱਕਾ ਹੈ। ਤੇਰਾ ਮੇਰਾ ਕੋਈ ਰਿਸ਼ਤਾ ਨਹੀਂ ਹੈ।" ਮਨੋਜ ਨੇ ਕਿਹਾ, "ਗੰਗਾ, ਤੈਨੂੰ ਗਲਤਫਹਿਮੀ ਹੈ, ਇਸ ਲਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।" ਗੰਗਾ ਨੇ ਕਿਹਾ, "ਮੂੰਹ ਬੰਦ ਰੱਖ ਮਨੋਜ, ਮੈਂ ਸਭ ਕੁਝ ਆਪਣੀਆਂ ਅੱਖਾਂ ਨਾਲ ਦੇਖਿਆ ਹੈ।" ਮਨੋਜ ਨੇ ਕਿਹਾ, "ਨਹੀਂ, ਉਹ ਮੈਸੇਜ ਮੇਰੇ ਨਹੀਂ ਸੀ, ਉਹ ਤਾਂ ਮੇਰੇ ਦੋਸਤ ਦੇ ਸੀ।" ਗੰਗਾ ਨੇ ਕਿਹਾ, "ਮਨੋਜ, ਮੈਨੂੰ ਹੋਰ ਮੂਰਖ ਨਾ ਬਣਾਓ।" ਗੰਗਾ ਨੇ ਫੋਨ ਕੱਟ ਦਿੱਤਾ। ਹੁਣ ਗੰਗਾ ਨੂੰ ਸਿੰਮੀ ਨੂੰ ਗੰਗਾ ਨੇ ਸਿੰਮੀ ਨੂੰ ਫੋਨ ਕੀਤਾ, ਪਰ ਉਸਨੇ ਗੰਗਾ ਦਾ ਫੋਨ ਨਹੀਂ ਚੁੱਕਿਆ। ਗੰਗਾ ਬਾਰ-ਬਾਰ ਫੋਨ ਕਰਨ ਤੇ ਸਿੰਮੀ ਨੇ ਫੋਨ ਚੁੱਕ ਲਿਆ। ਇਸ ਤੋਂ ਪਹਿਲਾਂ ਕਿ ਗੰਗਾ ਉਸ ਨੂੰ ਕੁਝ ਕਹਿੰਦੀ, ਸਿੰਮੀ ਨੇ ਪਹਿਲਾਂ ਹੀ ਕਹਿ ਦਿੱਤਾ, "ਜੇ ਤੈਨੂੰ ਸਾਡੇ ਬਾਰੇ ਪਤਾ ਲੱਗ ਹੀ ਗਿਆ ਹੈ ਤਾਂ ਤੂੰ ਕੀ ਕਰਨਾ ਹੈ ਕਰਕੇ।
ਮੈਂ ਵੀ ਤੇਰੇ ਪਤੀ ਦਾ ਚੰਗਾ ਜਲੂਸ ਕੱਢ ਦਊਂਗੀ। ਗੰਗਾ ਨੇ ਕਿਹਾ, ਤੈਨੂੰ ਜ਼ਰਾ ਵੀ ਸ਼ਰਮ ਨਹੀਂ ਆਈ ਕਿ ਤੂੰ ਕੁਆਰੀ ਸੀ ਤਾਂ ਤੈਨੂੰ ਮਨੋਜ ਬਾਰੇ ਤਾਂ ਪਤਾ ਸੀ ਕਿ ਮੈਂ ਵੀ ਤੈਨੂੰ ਕਿੰਨੀ ਵਾਰ ਮਿਲੀ ਆਂ, ਤਾਂ ਫਿਰ ਤੂੰ ਏਦਾਂ ਕਿਉਂ ਕੀਤਾ? ਉਸਨੇ ਕਿਹਾ ਕਿ ਤੇਰੇ ਪਤੀ ਹੀ ਤੇਰੇ ਤੋਂ ਸੰਤੁਸ਼ਟੀ ਨਹੀਂ ਹੁੰਦੀ ਸੀ। ਗੰਗਾ ਨੇ ਫੋਨ ਕੱਟ ਦਿੱਤਾ। ਛੁੱਟੀ ਹੋਣ ਤੇ ਗੰਗਾ ਘਰ ਚਲੀ ਗਈ। ਅੱਜ ਗੰਗਾ ਦੀਆਂ ਅੱਖਾਂ 'ਚੋਂ ਅੱਥਰੂ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ। ਗੰਗਾ ਨੇ ਸੋਚਿਆ, ਮੈਂ ਮਨੋਜ ਤੋਂ ਤਲਾਕ ਲੈ ਲਵਾਂਗੀ, ਫਿਰ ਇਹ ਜੀ ਮਰਜ਼ੀ ਕਰੇ, ਜੋ ਮਰਜ਼ੀ ਕਰੇ ਨਾ ਕਰੇ, ਲੇਕਿਨ ਹੁਣ ਇਸ ਦਰਿੰਦੇ ਨੂੰ ਮੈਂ ਆਪਣੇ ਨਾਲ ਬਰਦਾਸ਼ਤ ਨਹੀਂ ਕਰ ਸਕਦੀ। ਪਰ ਗੰਗਾ ਬਹੁਤ ਸੰਸਕਾਰੀ ਸੀ। ਜਿੱਥੇ ਉਸਨੂੰ ਮਾਪਿਆਂ ਦੇ ਦਿਲ ਨੂੰ ਲੱਗਣ ਵਾਲੀ ਠੇਸ ਦਾ ਫਿਕਰ ਸੀ, ਉੱਥੇ ਉਸਨੂੰ ਸਹੁਰਿਆਂ ਦੀ ਬੇਇੱਜ਼ਤੀ ਦਾ ਵੀ ਖਿਆਲ ਸੀ। ਉਹ ਸਾਰੀ ਰਾਤ ਸੋਚਦੀ ਰਹੀ। ਅੱਜ ਮਨੋਜ ਦੂਸਰੇ ਕਮਰੇ 'ਚ ਜਾ ਕੇ ਸੌਂ ਗਿਆ। ਗੰਗਾ ਸੋਚਦੀ ਰਹੀ ਕਿ ਜੇ ਮੈਂ ਤਲਾਕ ਲੈ ਲੈਂਦੀ ਤਾਂ ਮਨੋਜ ਦੀ ਬਦਨਾਮੀ ਹੋ ਜਾਣੀ ਸੀ ਤੇ ਪਿੰਡ 'ਚ ਮੇਰੇ ਸਹੁਰਾ ਸਾਹਿਬ ਦੀ ਵੀ ਕੀ ਇੱਜ਼ਤ ਰਹਿ ਜਾਂਦੀ। ਉਧਰ ਮੇਰੇ ਮਾਪਿਆਂ ਨੇ ਜਿਉਂਦੇ ਜੀ ਮਰ ਜਾਣਾ ਸੀ ਤੇ ਸਾਡਾ ਸਮਾਜ ਉਹ ਵੀ ਤੇ ਔਰਤ ਤੇ ਉਂਗਲੀ ਚੁੱਕੇਗਾ, ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ ਤੇ ਮੈਂ ਮਨੋਜ ਤੋਂ ਬਿਨਾਂ ਰਹਿ ਲਵਾਂਗੀ। ਨਹੀਂ, ਮੈਂ ਮਨੋਜ ਨੂੰ ਬਹੁਤ ਪਿਆਰ ਕਰਦੀ ਹਾਂ ਤੇ ਮੇਰਾ ਬੇਟਾ ਵੀ ਉਸ ਨੂੰ ਬਹੁਤ ਪਿਆਰ ਕਰਦਾ ਹੈ। ਗੰਗਾ ਸਹਿਣਸ਼ੀਲ, ਸਾਊ ਤੇ ਸਮਝਦਾਰ ਤਾਂ ਹੈ ਹੀ ਸੀ, ਪਰ ਇੰਨਾ ਸਿਦਕ ਉਸ ਔਰਤ ਵਿੱਚ ਜਿਸ ਨੇ ਇੰਨੀ ਵੱਡੀ ਸੱਟ ਖਾ ਕੇ ਕਿਸੇ ਨੂੰ ਆਪਣੇ ਦਰਦ ਦੀ ਚੀਖ ਤੱਕ ਸੁਣਾਈ ਨਾ ਦੇਣ ਦਿੱਤੀ। ਇੰਨਾ ਵੱਡਾ ਗਮ ਇਹ ਕਿਵੇਂ ਪੀ ਰਹੀ ਹੈ? ਔਰਤ ਸਭ ਬਰਦਾਸ਼ਤ ਕਰ ਸਕਦੀ ਹੈ, ਪਰ ਆਪਣੇ ਪਿਆਰ ਦਾ ਬਟਵਾਰਾ ਨਹੀਂ। ਗੰਗਾ ਦੀਆਂ ਅੱਖਾਂ 'ਚੋਂ ਹੰਝੂ ਵਹਿ ਤੁਰੇ ਸੀ ਤੇ ਉਹ ਸੋਚ ਰਹੀ ਸੀ ਕਿ ਮੈਂ ਮਰ ਸਕਦੀ ਹਾਂ, ਨਾ ਤਲਾਕ ਦੇ ਸਕਦੀ ਹਾਂ। ਔਰਤ ਕਿੰਨੀ ਮਜਬੂਰ ਹੋ ਜਾਂਦੀ ਹੈ ਕਿ ਕਿਧਰੇ ਕਿਸੇ ਔਰਤ ਦਾ ਕਿਸੇ ਨਾਲ ਗੈਰ ਮਰਦ ਨਾਲ ਸੰਬੰਧ ਹੋਵੇ ਤਾਂ ਇਹ ਸਮਾਜ ਉਸ ਨੂੰ ਉਲਟਾ ਕਹਿੰਦਾ ਹੈ, ਪਰ ਮਰਦਾਂ ਲਈ ਤਾਂ ਇਹ ਸਭ ਜਾਇਜ਼ ਹੈ। ਦੂਸਰੇ ਦਿਨ ਉਹ ਆਪਣੀ ਡਿਊਟੀ ਤੇ ਚਲੀ ਜਾਂਦੀ ਹੈ। ਸੀਰਤ ਨੂੰ ਮਿਲ ਕੇ ਉਸ ਦਾ ਰੋਣਾ ਨਿਕਲ ਜਾਂਦਾ ਹੈ, ਪਰ ਆਪਣੇ ਪਤੀ ਨੂੰ ਉਹ ਬਦਨਾਮ ਨਹੀਂ ਕਰਨਾ ਚਾਹੁੰਦੀ, ਇਸ ਲਈ ਉਸ ਨੂੰ ਕੋਈ ਗੱਲ ਨਹੀਂ ਦੱਸਦੀ। ਉਹ ਸਿੰਮੀ ਨੂੰ ਫੋਨ ਕਰਦੀ ਹੈ। ਪਹਿਲਾਂ ਤਾਂ ਸਿੰਮੀ ਉਸ ਨਾਲ ਗਲਤ ਬੋਲਦੀ ਹੈ, ਪਰ ਜਦੋਂ ਗੰਗਾ ਉਸ ਨੂੰ ਕਹਿੰਦੀ ਹੈ ਕਿ ਮੈਂ ਚਾਹਾਂ ਚਾਹਾਂ ਤਾਂ ਤੇਰਾ ਤੇ ਤੇਰੇ ਘਰ ਵਾਲਿਆਂ ਦਾ ਜਲੂਸ ਕੱਢ ਸਕਦੀ ਹਾਂ, ਤੈਨੂੰ ਕੋਰਟ ਕਚਹਿਰੀ ਦਿਖਾ ਸਕਦੀ ਹਾਂ। ਸਿੰਮੀ ਥੋੜ੍ਹਾ ਡਰ ਗਈ ਤੇ ਕਹਿਣ ਲੱਗੀ, ਮੈਡਮ ਜੀ, ਮੈਨੂੰ ਮਾਫ਼ ਕਰ ਦਿਓ, ਗਲਤੀ ਤਾਂ ਮੈਂ ਕੀਤੀ ਹੈ। ਗੰਗਾ ਨੇ ਕਿਹਾ, ਮੈਂ ਤੈਨੂੰ ਮਿਲਣਾ ਚਾਹੁੰਦੀ ਹਾਂ। ਉਹਨਾਂ ਨੇ ਦੂਸਰੇ ਦਿਨ ਮਿਲਣ ਦਾ ਸਮਾਂ ਮਿੱਥ ਲਿਆ।
ਦੂਸਰੇ ਦਿਨ ਗੰਗਾ ਸਿੰਮੀ ਨੂੰ ਮਿਲੀ ਤਾਂ ਗੰਗਾ ਨੇ ਉਸ ਨੂੰ ਕਿਹਾ ਕਿ ਮੈਂ ਮਨੋਜ ਤੇ ਕੇਸ ਕਰਨਾ ਹੈ, ਅਗਰ ਮੇਰਾ ਸਾਥ ਦੇਵੇਂਗੀ ਤਾਂ ਮੇਰਾ ਤੇਰਾ ਮੈਂ ਤੇਰਾ ਨਾਮ ਨਹੀਂ ਆਉਣ ਦੇਵਾਂਗੀ। ਸਿੰਮੀ ਡਰ ਗਈ ਸੀ। ਉਸਨੇ ਆਪਣੇ ਬਚਾਅ ਲਈ ਸਭ ਕੁਝ ਗੰਗਾ ਨੂੰ ਦੱਸ ਦਿੱਤਾ, ਲੇਕਿਨ ਗੰਗਾ ਨੂੰ ਪਤਾ ਨਹੀਂ ਕਿਉਂ ਅਜੇ ਵੀ ਇੰਜ ਲੱਗਦਾ ਸੀ ਕਿ ਇਹ ਸਭ ਝੂਠ ਹੈ। ਸਿੰਮੀ ਨੇ ਕਿਹਾ, ਮੈਡਮ, ਮੈਂ ਤੁਹਾਡੇ ਸਾਹਮਣੇ ਮਨੋਜ ਨਾਲ ਫੋਨ ਤੇ ਗੱਲ ਕਰਦੀ ਹਾਂ, ਤੁਸੀਂ ਆਪ ਹੀ ਸਭ ਸੁਣ ਲਓ ਤੇ ਅਗਰ ਰਿਕਾਰਡ ਕਰਨਾ ਹੈ ਤਾਂ ਉਹ ਵੀ ਕਰ ਲਓ। ਸਿੰਮੀ ਨੇ ਮਨੋਜ ਨੂੰ ਫੋਨ ਲਗਾਇਆ। ਮਨੋਜ ਨੇ ਝੱਟ ਫੋਨ ਚੁੱਕ ਲਿਆ। ਸਿੰਮੀ ਨੇ ਕਿਹਾ, ਮਨੋਜ, ਗੰਗਾ ਮੈਨੂੰ ਫੋਨ ਕਰਦੀ ਹੈ, ਮੈਂ ਕੀ ਕਰਾਂ? ਮਨੋਜ ਨੇ ਉਸਨੇ ਬੜੇ ਪਿਆਰ ਨਾਲ ਕਿਹਾ, ਮੇਰੀ ਜਾਨ, ਤੂੰ ਚਿੰਤਾ ਨਾ ਕਰ, ਤੂੰ ਬਸ ਉਸ ਦਾ ਫੋਨ ਨਹੀਂ ਚੁੱਕਣਾ। ਮੈਂ ਗੰਗਾ ਨੂੰ ਕਹਿ ਦਿੱਤਾ ਹੈ ਕਿ ਉਹ ਮੈਸੇਜ ਮੇਰੇ ਦੋਸਤ ਨੇ ਕੀਤੇ ਨੇ ਤੇ ਮੈਂ ਗੰਗਾ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ, ਉਸਨੇ ਕੁਝ ਨਹੀਂ ਕਰਨਾ, ਉਹ ਬਹੁਤ ਬੇਵਕੂਫ ਔਰਤ ਹੈ। ਮੈਂ ਕਈ ਵਾਰ ਤਾਂ ਉਸਨੂੰ ਬੁੱਧੂ ਬਣਾ ਕੇ ਮੀਟਿੰਗ ਦਾ ਬਹਾਨਾ ਬਣਾ ਕੇ ਤੈਨੂੰ ਮਿਲਿਆ ਹਾਂ। ਗੰਗਾ ਇਹ ਸਭ ਸੁਣ ਰਹੀ ਸੀ ਤੇ ਪਛਤਾਵਾ ਕਰ ਰਹੀ ਸੀ। ਇੱਕ ਪਤਨੀ ਜੋ ਆਪਣੇ ਪਤੀ ਤੇ ਬੇਤਹਾਸ਼ਾ ਪਿਆਰ ਕਰਦੀ ਹੈ, ਉਸ ਦੀ ਹਰ ਗੱਲ ਨੂੰ ਸੱਚ ਮੰਨਦੀ ਹੈ ਤੇ ਉਹ ਮੂਰਖ ਹੁੰਦੀ ਹੈ। ਸਿੰਮੀ ਬਹੁਤ ਚਲਾਕ ਕੁੜੀ ਹੈ। ਉਹ ਗੰਗਾ ਦੀਆਂ ਨਜ਼ਰਾਂ 'ਚ ਖੁਦ ਨੂੰ ਸਹੀ ਸਾਬਤ ਕਰਨ ਲਈ ਕਹਿੰਦੀ ਹੈ, ਮਨੋਜ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਤੂੰ ਸ਼ਾਦੀਸ਼ੁਦਾ ਹੈ, ਤੇਰੇ ਮੇਰੇ ਪਿੱਛੇ ਕੁਛ ਨਹੀਂ ਹੈ। ਤੇਰੀ ਪਤਨੀ ਬਹੁਤ ਚੰਗੀ ਔਰਤ ਹੈ। ਮਨੋਜ ਕਹਿੰਦਾ ਹੈ, ਚੰਗੀ ਚੁੰਗੀ ਕੋਈ ਨਹੀਂ, ਉਹਦੇ ਮਾਂ-ਬਾਪ ਨੇ ਤੇ ਮੇਰੀ ਅਮੀਰੀ ਦੇਖ ਕੇ ਰਿਸ਼ਤਾ ਕੀਤਾ ਹੈ। ਇਹ ਗੱਲਾਂ ਗੰਗਾ ਦੀ ਬਰਦਾਸ਼ਤ ਤੋਂ ਬਾਹਰ ਸੀ, ਪਰ ਉਹ ਸਭ ਕੁਝ ਚੁੱਪਚਾਪ ਸੁਣ ਰਹੀ ਸੀ। ਹੁਣ ਸਿੰਮੀ ਨੇ ਕਿਹਾ, ਮਨੋਜ, ਤੂੰ ਮੇਰੀ ਖਾਤਰ ਗੰਗਾ ਨੂੰ ਤੇ ਆਪਣੇ ਪੁੱਤਰ ਨੂੰ ਛੱਡ ਸਕਦਾ ਹੈ? ਉਸਨੇ ਝੱਟ ਹਾਂ ਕਰ ਦਿੱਤੀ। ਗੰਗਾ ਅਧਮੋਈ ਜਿਹੀ ਹੋ ਗਈ, ਇਹ ਸਭ ਸੁਣ ਰਹੀ ਸੀ ਤੇ ਆਪਣੇ ਫੋਨ ਤੇ ਰਿਕਾਰਡ ਕਰ ਰਹੀ ਸੀ। ਸਿੰਮੀ ਨੇ ਫੋਨ ਬੰਦ ਕਰ ਦਿੱਤਾ। ਹੁਣ ਗੰਗਾ ਨੇ ਸਿੰਮੀ ਨੂੰ ਕਿਹਾ, ਤੂੰ ਦੱਸ, ਸਾਡੀ ਜ਼ਿੰਦਗੀ ਚੋਂ ਦੂਰ ਜਾਣ ਲਈ ਤੈਨੂੰ ਕੀ ਚਾਹੀਦਾ ਹੈ? ਮੇਰੇ ਕੋਲ ਬਹੁਤ ਸਾਰਾ ਸੋਨਾ ਹੈ ਤੇ ਮੈਂ ਆਪਣੀ ਸਾਰੀ ਜਮ੍ਹਾਂ ਪੂੰਜੀ ਤੈਨੂੰ ਦੇਣ ਲਈ ਤਿਆਰ ਹਾਂ, ਪਰ ਤੂੰ ਸਾਰੀ ਜ਼ਿੰਦਗੀ ਸਾਡੇ ਚੋਂ ਦੂਰ ਰਹੀਂ। ਸਿੰਮੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਤੇ ਉਸਨੇ ਗੰਗਾ ਦੇ ਪੈਰ ਫੜ ਲਏ ਤੇ ਮਾਫੀ ਮੰਗਣ ਲੱਗ ਪਈ। ਮੈਡਮ ਜੀ, ਤੁਸੀਂ ਕੋਈ ਦੇਵੀ ਹੋ। ਇੰਨਾ ਕੁਝ ਆਪਣੇ ਕੰਨਾਂ ਨਾਲ ਸੁਣਨ ਤੋਂ ਬਾਅਦ ਵੀ ਤੁਸੀਂ ਉਸ ਇਨਸਾਨ ਲਈ ਮੈਨੂੰ ਮਾਫ ਕਰ ਦਿਓ। ਮੈਂ ਇੱਕ ਦੇਵੀ ਜਿਹੀ ਔਰਤ ਦਾ ਘਰ ਬਰਬਾਦ ਕਰ ਦਿੱਤਾ।
ਪਤਾ ਜੀ, ਇਸ ਦੀ ਸਜ਼ਾ ਮੈਨੂੰ ਜ਼ਰੂਰ ਮਿਲੇਗੀ। ਗੰਗਾ ਨੇ ਕਿਹਾ, ਸਿੰਮੀ, ਤੂੰ ਅਜੇ ਕੁਆਰੀ ਏਂ, ਤੈਨੂੰ ਕੀ ਪਤਾ ਹੈ ਪਤੀ ਪਤਨੀ ਦਾ ਰਿਸ਼ਤਾ ਕੀ ਹੁੰਦਾ ਹੈ ਤੇ ਪਤਨੀ ਦੇ ਸਿਰ ਤੇ ਸਾਰੇ ਘਰ ਦੀ ਜ਼ਿੰਮੇਵਾਰੀ ਹੁੰਦੀ ਹੈ। ਦੋ ਪਰਿਵਾਰਾਂ ਦੀ ਇੱਜ਼ਤ ਉਸਦੇ ਹੱਥ ਹੁੰਦੀ ਹੈ। ਪਤਨੀ ਕਿਸੇ ਬਜ਼ਾਰੂ ਔਰਤ ਵਾਂਗ ਸਿਰਫ ਮਨ ਪਰਚਾਵੇ ਦੀ ਚੀਜ਼ ਨਹੀਂ ਹੁੰਦੀ। ਪਤਨੀ ਪਤੀ ਤੇ ਆਈ ਹਰ ਮੁਸੀਬਤ ਵਿੱਚ ਉਸ ਦੇ ਨਾਲ ਚਟਾਨ ਬਣ ਕੇ ਖੜ੍ਹੀ ਰਹਿੰਦੀ ਹੈ। ਉਹ ਤੇਰੇ ਵਰਗੀਆਂ ਕੁੜੀਆਂ ਵਾਂਗ ਆਪਣੇ ਬਚਾਓ ਲਈ ਆਪਣੇ ਪਤੀ ਦੀ ਇੱਜ਼ਤ ਨੂੰ ਮਿੱਟੀ 'ਚ ਨਹੀਂ ਮਿਲਣ ਦਿੰਦੀਆਂ। ਸਿੰਮੀ ਕਹਿੰਦੀ ਹੈ, ਮੈਡਮ, ਮੈਨੂੰ ਕੁਝ ਨਹੀਂ ਚਾਹੀਦਾ, ਤੁਸੀਂ ਬਸ ਮੈਨੂੰ ਮਾਫ਼ ਕਰ ਦਿਓ। ਮੈਨੂੰ ਕਸਮ ਹੈ ਆਪਣੇ ਇਕਲੌਤੇ ਭਰਾ ਦੀ, ਮੈਂ ਤੁਹਾਡੀ ਜ਼ਿੰਦਗੀ ਤੋਂ ਦੂਰ ਚਲੀ ਜਾਵਾਂਗੀ। ਤੁਹਾਡਾ ਸਿਦਕ ਦੇਖ ਕੇ ਤਾਂ ਰੱਬ ਵੀ ਮਿਹਰਬਾਨ ਹੋ ਜਾਏ। ਸੱਚ ਮੈਡਮ ਜੀ, ਮੈਂ ਵਾਅਦਾ ਕਰਦੀ ਹਾਂ, ਕਦੇ ਵੀ ਮਨੋਜ ਨਾਲ ਗੱਲ ਨਹੀਂ ਕਰਾਂਗੀ। ਗੰਗਾ ਵੱਡਾ ਸਾਰਾ ਜਿਗਰਾ ਕਰਕੇ ਘਰ ਨੂੰ ਚਲੀ ਜਾਂਦੀ ਹੈ। ਹੁਣ ਗੰਗਾ ਕੋਲ ਸਿੰਮੀ ਤੇ ਮਨੋਜ ਦੇ ਮੈਸੇਜ ਦੀਆਂ ਫੋਟੋਆਂ ਵੀ ਹੈ ਤੇ ਮਨੋਜ ਵੱਲੋਂ ਸਿੰਮੀ ਨੂੰ ਗੰਗਾ ਨੇ ਆਪਣੇ ਪੁੱਤਰ ਨੂੰ ਛੱਡਣ ਦੀਆਂ ਗੱਲਾਂ ਵੀ ਕਹੀਆਂ, ਉਹਨਾਂ ਦੀ ਵੀ ਰਿਕਾਰਡਿੰਗ ਹੈ। ਅਗਰ ਗੰਗਾ ਚਾਹੇ ਤਾਂ ਮਨੋਜ ਨੂੰ ਸਜ਼ਾ ਦਵਾ ਸਕਦੀ ਹੈ ਤੇ ਉਸ ਦੀ ਜਾਇਦਾਦ ਦਾ ਅੱਧੇ ਤੋਂ ਵੱਧ ਹਿੱਸੇ ਦੇ ਹੱਕਦਾਰ ਵੀ ਬਣ ਸਕਦੀ ਹੈ। ਲੇਕਿਨ ਗੰਗਾ ਆਪਣਾ ਘਰ ਜੋੜਨਾ ਚਾਹੁੰਦੀ ਹੈ, ਤੋੜਨਾ ਨਹੀਂ ਚਾਹੁੰਦੀ। ਉਹ ਸੋਚਦੀ ਹੈ ਤੇ ਮਨੋਜ ਕੋਲ ਚਲੀ ਜਾਂਦੀ ਹੈ। ਉਸ ਨੂੰ ਕਹਿੰਦੀ ਹੈ ਕਿ ਤੁਸੀਂ ਸਵੇਰੇ ਮੇਰੇ ਨਾਲ ਗੁਰਦੁਆਰੇ ਚੱਲੋਗੇ। ਮਨੋਜ ਨੇ ਕਿਹਾ, ਕਿਉਂ, ਤੂੰ ਪਾਠ ਤਾਂ ਘਰ ਹੀ ਕਰਦੀ ਆਂ ਰੋਜ਼। ਗੰਗਾ ਕਹਿੰਦੀ, ਨਹੀਂ ਮਨੋਜ, ਆਪਾਂ ਸਵੇਰੇ ਜਲਦੀ ਗੁਰਦੁਆਰੇ ਜਾਣਾ ਹੈ, ਜਦੋਂ ਕੋਈ ਵੀ ਨੂੰ ਆਇਆ ਕੋਈ ਵੀ ਨਾ ਆਇਆ ਹੋਵੇ ਉੱਥੇ। ਮਨੋਜ ਕੁਝ ਨਹੀਂ ਬੋਲਿਆ। ਸਵੇਰੇ ਚਾਰ ਵਜੇ ਉੱਠ ਕੇ ਗੰਗਾ ਨਹਾ ਕੇ ਮਨੋਜ ਨੂੰ ਕਹਿਣ ਲੱਗੀ, ਚਲੋ ਮੇਰੇ ਨਾਲ, ਆਪਾਂ ਗੁਰਦੁਆਰੇ ਜਾਣਾ ਹੈ। ਮਨੋਜ ਨੇ ਮਨ੍ਹਾ ਕਰ ਦਿੱਤਾ, ਪਰ ਗੰਗਾ ਨੇ ਉਸ ਨੂੰ ਮਨਾ ਲਿਆ ਤੇ ਉਹ ਦੋਨੋਂ ਗੁਰਦੁਆਰਾ ਸਾਹਿਬ ਗਏ ਅਤੇ ਮੱਥਾ ਟੇਕਿਆ। ਉੱਥੇ ਗੰਗਾ ਨੇ ਮਨੋਜ ਨੂੰ ਕਿਹਾ, ਦੱਸੋ ਤੁਹਾਡਾ ਸਿੰਮੀ ਨਾਲ ਕੀ ਰਿਸ਼ਤਾ ਹੈ? ਮਨੋਜ ਕਹਿੰਦਾ, ਤੇਰਾ ਦਿਮਾਗ ਠੀਕ ਹੈ, ਤੂੰ ਇੱਥੇ? ਹਾਂ, ਮੇਰਾ ਦਿਮਾਗ ਠੀਕ ਹੈ ਮਨੋਜ, ਅਸੀਂ ਰੱਬ ਦੇ ਘਰ ਖੜ੍ਹੇ ਹਾਂ, ਇੱਥੇ ਝੂਠ ਨਾ ਬੋਲਣਾ ਪਾਪ ਹੈ। ਮਨੋਜ ਨੇ ਕਿਹਾ, ਕੋਈ ਰਿਸ਼ਤਾ ਨਹੀਂ। ਗੰਗਾ ਨੇ ਆਪਣੇ ਫੋਨ 'ਚੋਂ ਸਾਰੀ ਰਿਕਾਰਡਿੰਗ ਮਨੋਜ ਨੂੰ ਸੁਣਾਈ। ਮਨੋਜ ਹੱਕਾ ਬੱਕਾ ਰਹਿ ਗਿਆ ਤੇ ਉਹ ਹੈਰਾਨ ਸੀ ਕਿ ਇੰਨੀ ਸੱਚਾਈ ਜਾਣਨ ਤੋਂ ਬਾਅਦ ਵੀ ਇਹ ਔਰਤ ਮੇਰੇ ਨਾਲ ਖੜ੍ਹੀ ਹੈ, ਕਿੰਨਾ ਵੱਡਾ ਜਿਗਰਾ ਇਸ ਦਾ, ਇਸ ਤੇ ਇਸ ਤੇ ਕੋਈ ਵੀ ਇਹ ਇੰਨਾ ਸਿਦਕ ਇਸ ਵਿੱਚ ਕਿ ਇਸਨੇ ਮੈਨੂੰ ਜਲੀਲ ਕਰਨ ਦੀ ਥਾਂ ਗੁਰੂ ਘਰ ਲੈ ਆਂਦਾ।
ਹੁਣ ਉਹ ਬਹੁਤ ਸ਼ਰਮਿੰਦਾ ਸੀ। ਗੰਗਾ ਦੀਆਂ ਅੱਖਾਂ 'ਚੋਂ ਅੱਥਰੂ ਵਹਿ ਰਹੇ ਸੀ। ਮਨੋਜ ਸ਼ਰਮ ਨਾਲ ਮੂੰਹ ਨਹੀਂ ਸੀ ਚੁੱਕ ਰਿਹਾ। ਗੰਗਾ ਨੇ ਕਿਹਾ, ਮਨੋਜ, ਤੁਸੀਂ ਮੇਰੇ ਜੀਵਨ ਸਾਥੀ ਹੋ। ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਮੈਨੂੰ ਪਤਾ ਹੈ ਤੁਹਾਡੇ ਤੋਂ ਗਲਤੀ ਨਹੀਂ, ਪਾਪ ਹੋਇਆ ਹੈ। ਪਰ ਮਨੋਜ, ਮੈਂ ਤੁਹਾਨੂੰ ਇਸ ਲਈ ਕੋਈ ਸਜ਼ਾ ਨਹੀਂ ਦੇਣੀ। ਸਜ਼ਾ ਤਾਂ ਰੱਬ ਤੁਹਾਨੂੰ ਦੇ ਚੁੱਕਾ ਹੈ। ਤੁਹਾਡੀ ਅਸਲੀਅਤ ਮੇਰੇ ਸਾਹਮਣੇ ਆਪਣੇ ਆਪ ਆ ਗਈ ਹੈ। ਮਨੋਜ, ਸਿੰਮੀ ਆਪਣੀ ਗਲਤੀ ਮੰਨ ਚੁੱਕੀ ਸੀ। ਅਜੇ ਵੀ ਮੌਕਾ ਹੈ, ਅਸੀਂ ਆਪਣਾ ਘਰ ਬਚਾ ਸਕਦੇ ਹਾਂ ਤੇ ਜਿਵੇਂ ਹੀ ਪਹਿਲਾਂ ਸਾਡੀ ਜ਼ਿੰਦਗੀ ਖੁਸ਼ਹਾਲੀ ਸੀ। ਗੰਗਾ ਨੂੰ ਡਰ ਲੱਗ ਰਿਹਾ ਸੀ ਕਿ ਪਤਾ ਨਹੀਂ ਅਜੇ ਵੀ ਮਨੋਜ ਦਾ ਧਿਆਨ ਸਿੰਮੀ 'ਚ ਹੀ ਹੈ। ਗੰਗਾ ਬੋਲੀ, ਮਨੋਜ, ਅਗਰ ਤੁਸੀਂ ਸਿੰਮੀ ਨਾਲ ਖੁਸ਼ ਹੋ ਤਾਂ ਮੈਂ ਤੁਹਾਡੀ ਖੁਸ਼ੀ 'ਚ ਖੁਸ਼ ਹਾਂ, ਲੇਕਿਨ ਮਨੋਜ, ਮੈਂ ਤੁਹਾਨੂੰ ਨਹੀਂ ਛੱਡ ਸਕਦੀ। ਤੇ ਮੇਰਾ ਪੁੱਤਰ, ਉਹ ਵੀ ਤੇ ਆਪਣੇ ਪਾਪਾ। ਤੇ ਗੰਗਾ ਤੋਂ ਗੱਲ ਗੱਲ ਨਹੀਂ ਹੋ ਰਹੀ ਸੀ, ਉਸ ਦਾ ਗੱਚ ਭਰ ਰਿਹਾ ਸੀ। ਮਨੋਜ ਕਹਿੰਦਾ, ਗੰਗਾ, ਬਸ ਕਰ, ਮੈਨੂੰ ਹੋਰ ਸ਼ਰਮਿੰਦਾ ਨਾ ਕਰ। ਮੈਂ ਤੇਰਾ ਗੁਨਾਹਗਾਰ ਹਾਂ, ਮੈਨੂੰ ਮਾਫ ਕਰ ਦੇ ਗੰਗਾ। ਮੈਂ ਖੁਸ਼ਕਿਸਮਤ ਹਾਂ ਕਿ ਮੈਨੂੰ ਤੇਰੇ ਜਿਹੀ ਪਤਨੀ ਮਿਲੀ। ਮੈਂ ਭਟਕ ਗਿਆ ਸੀ ਗੰਗਾ। ਮਨੋਜ ਹੱਥ ਜੋੜਦਾ ਹੈ। ਗੰਗਾ, ਨਹੀਂ ਮਨੋਜ, ਤੁਸੀਂ ਮੇਰੇ ਪਤੀ ਪਰਮੇਸ਼ਰ ਹੋ। ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ, ਮੇਰੇ ਲਈ ਇੰਨਾ ਹੀ ਕਾਫੀ ਹੈ। ਬਸ ਤੁਸੀਂ ਰੱਬ ਦੇ ਘਰ ਮੇਰੇ ਨਾਲ ਵਾਅਦਾ ਕਰੋ ਕਿ ਅੱਜ ਤੋਂ ਬਾਅਦ ਸਾਡੇ ਵਿੱਚ ਕੋਈ ਸਿੰਮੀ ਨਹੀਂ ਆਵੇਗੀ। ਮਨੋਜ ਕਹਿੰਦਾ ਹੈ, ਗੰਗਾ, ਮੈਂ ਗੁਰੂ ਘਰ ਦੀ ਕਸਮ ਖਾਂਦਾ ਹਾਂ ਕਿ ਅੱਜ ਤੋਂ ਬਾਅਦ ਮੈਂ ਕਿਸੇ ਪਰਾਈ ਔਰਤ ਵੱਲ ਅੱਖ ਚੁੱਕ ਕੇ ਨਹੀਂ ਦੇਖਾਂਗਾ ਤੇ ਮੇਰੇ ਦੇਵੀ ਜਿਹੀ ਪਤਨੀ, ਜਿਸ ਨੇ ਸਿਦਕ ਰੱਖ ਕੇ ਆਪਣੇ ਪਤੀ ਨੂੰ ਸਹੀ ਰਾਹ ਤੇ ਲਿਆਂਦਾ ਹੈ, ਉਸ ਦਾ ਸਾਥ ਮਰਦੇ ਦਮ ਤੱਕ ਨਹੀਂ ਛੱਡਾਂਗਾ। ਉਹ ਦੋਨੇ ਮੱਥਾ ਟੇਕਦੇ ਹਨ ਤੇ ਗੰਗਾ ਇਸ ਸਭ ਨੂੰ ਬੁਰੇ ਸੁਪਨੇ ਵਾਂਗ ਭੁੱਲ ਕੇ ਖੁਸ਼ੀ-ਖੁਸ਼ੀ ਆਪਣੇ ਘਰ ਚਲੀ ਜਾਂਦੀ ਹੈ ਤੇ ਘਰ ਦੇ ਕੰਮਾਂ ਵਿੱਚ ਰੁੱਝ ਜਾਂਦੀ ਹੈ। ਤੇ ਮਨੋਜ ਉਸ ਮਾਲਕ ਦਾ ਧੰਨਵਾਦ ਕਰਦਾ ਹੈ ਕਿ ਉਸ ਪਰਮਾਤਮਾ ਨੇ ਉਸ ਦਾ ਘਰ ਦਾ ਵਸਦਾ ਵਸਦਾ ਰੱਖ ਲਿਆ। ਗੰਗਾ ਨੇ ਸਮਝਦਾਰੀ ਤੋਂ ਕੰਮ ਲੈਂਦਿਆਂ ਇੱਕ ਬੱਚੇ ਨੂੰ ਬਾਪ ਤੋਂ ਜੁਦਾ ਨਹੀਂ ਹੋਣ ਦਿੱਤਾ, ਆਪਣੇ ਸਹੁਰਿਆਂ ਦੀ ਇੱਜ਼ਤ ਨੂੰ ਰੁਲਣ ਨਹੀਂ ਦਿੱਤਾ, ਮਨੋਜ ਨੂੰ ਸਾਰਿਆਂ ਵਿੱਚ ਜਲੀਲ ਨਾ ਹੋਣ ਕਰ ਦਿੱਤਾ, ਸਿੱਧੇ ਰਸਤੇ ਤੇ ਲੈ ਆਂਦਾ ਤੇ ਆਪਣੇ ਮਾਂ-ਬਾਪ ਦੀ ਨਜ਼ਰ ਵਿੱਚ ਮਨੋਜ ਨੂੰ ਗਿਰਨ ਨਹੀਂ ਦਿੱਤਾ। ਗੰਗਾ ਨੇ ਸਹਿਣਸ਼ੀਲਤਾ ਤੇ ਸਿਦਕ ਨਾਲ।